ਹਾਂਜੀ, ਅੱਜ ਆਪਾਂ ਗੱਲ ਕਰ ਰਹੇ ਹਾਂ ਸਾਗ ਦੀ। ਸਾਗ ਦੇਖੋ, ਵੈਸੇ ਤਾਂ ਆਪਾਂ ਦੇਖੋ ਜਿਹੜਾ ਹੈਗਾ ਪਤੀਲੀਆਂ ਵਿੱਚ ਬਣਾਉਣੇ ਆਗੇ, ਤੇ ਵੈਸੇ ਦੇਖੋ ਜੇ ਥੋੜ੍ਹਾ ਜਿਹਾ ਵੱਧ ਧਰਨਾ ਹੋਵੇ ਤਾਂ ਆਪਾਂ ਪਤੀਲੇ ਵਿੱਚ ਵੀ ਧਰ ਲੈਂਦੇ ਆਂਗੇ। ਇਹ ਜਿਹੜਾ ਆਪਾਂ ਸਾਗ ਪਤੀਲੀਆਂ ਵਿੱਚ ਜਾਂ ਪਤੀਲੇ ਵਿੱਚ ਆਪਾਂ ਧਰਦੇ ਆਂਗੇ, ਯਾਨੀ ਕਿ ਇਹ ਲੰਬੇ ਸਮੇਂ ਤੱਕ ਟਿਕਦਾ ਨਹੀਂ, ਯਾਨੀ ਕਿ ਇਹਦਾ ਸਵਾਦ ਬਦਲ ਜਾਂਦਾ ਹੈਗਾ। ਚਾਹੇ ਆਪਾਂ ਕਿੰਨਾ ਮਰਜ਼ੀ ਦੇਖੋ ਇਹਨੂੰ ਠੰਡੇ ਥਾਂ 'ਤੇ ਰੱਖੀਏ, ਫਿਰ ਵੀ ਦੇਖੋ ਇਹਦੇ ਸਵਾਦ ਦੇ ਵਿੱਚ ਫਰਕ ਪੈ ਜਾਂਦਾ। ਇਹਦਾ ਦੇਖੋ ਕਾਰਨ ਕੀ ਆ? ਕਾਰਨ ਇਹੀ ਆ ਦੇਖੋ ਵੀ ਜਿਹੜੇ ਹੁਣ ਇਹ ਆਪਣੇ ਸਾਗ ਬਣਾਉਣਾ, ਇਹ ਆਪਾਂ ਪਤੀਲੀਆਂ ਦੇ ਵਿੱਚ ਰਿੰਨਦੇ ਆ। ਪਤੀਲਿਆਂ ਦੇ ਵਿੱਚ ਦੇਖੋ ਆਪਾਂ ਨੂੰ ਪਤਾ ਹੀ ਆ ਵੀ ਲੰਬਾ ਸਮਾਂ ਚੀਜ਼ ਟਿਕਦੀ ਨਹੀਂ ਹੈਗੀ, ਠੀਕ ਆ ਜੀ। ਇਸੇ ਵਾਸਤੇ ਆਪਾਂ ਨੇ ਜਦੋਂ ਵੀ ਸਾਗ ਬਣਾਉਣਾ ਗਾ, ਇਹ ਆਪਾਂ ਨੇ ਕੁੱਜੇ ਦਾ ਇਸਤੇਮਾਲ ਕਰਨਾ, ਯਾਨੀ ਕਿ ਥੋੜ੍ਹਾ ਜਿਹਾ ਵੱਡਾ ਸਾਈਜ਼ ਦਾ ਕੁੱਜਾ ਲੈ ਲਓ, ਉਹਦੇ ਵਿੱਚ ਤੁਸੀਂ ਸਾਗ ਨੂੰ ਪਕਾਓ। ਜਦੋਂ ਦੇਖੋ ਉਹਦੇ ਵਿੱਚ ਆਪਾਂ ਸਾਗ ਨੂੰ ਪਕਾਵਾਂਗੇ, ਇਹਦਾ ਟੇਸਟ ਤੁਸੀਂ ਦੇਖੋ ਬਹੁਤ ਜ਼ਿਆਦਾ ਇਹ ਪਤੀਲੀ ਦੇ ਮੁਕਾਬਲੇ ਜ਼ਿਆਦਾ ਟੇਸਟ ਆਊਗਾ ਅਤੇ ਲੰਬੇ ਸਮੇਂ ਤੱਕ ਵੀ ਇਹ ਟਿਕੂਗਾ। ਕਿੰਨਾ ਮਰਜ਼ੀ ਤੁਸੀਂ ਜਿਹੜਾ ਆਪਾਂ ਕੁੱਜੇ ਦੇ ਵਿੱਚ ਸਾਗ ਬਣਾਉਣਾ ਗਾ, ਕਿੰਨੇ ਮਰਜ਼ੀ ਸਮੇਂ ਤੱਕ ਤੁਸੀਂ ਰੱਖੀ ਛੱਡੋ, ਉਹਦਾ ਟੇਸਟ ਇੱਕ ਪਰਸੈਂਟ ਵੀ ਨਹੀਂ ਬਦਲੂ ਹੋਏਗਾ, ਬਿਲਕੁਲ ਉਸੇ ਤਰ੍ਹਾਂ ਹੀ ਰਹੂਗਾ। ਇੰਨਾ ਜ਼ਿਆਦਾ ਇਹ ਫਰਕ ਹੁੰਦਾ, ਕਿਉਂਕਿ ਜਦੋਂ ਆਪਾਂ ਦੇਖੋ ਕੁੱਜੇ ਦੇ ਵਿੱਚ ਸਾਗ ਬਣਾਉਂਦੇ ਆ, ਉਹ ਮਿੱਟੀ ਹੁੰਦੀ ਆ। ਮਿੱਟੀ ਦੇ ਵਿੱਚ ਦੇਖੋ ਜਦੋਂ ਸਾਗ ਪੱਕਦਾ ਗਾ, ਦੇਖੋ ਉਹਦੇ ਜਿਹੜੇ ਗੁਣ ਹੁੰਦੇ ਆ, ਮਿੱਟੀ ਦੇ ਤੱਤ ਹੁੰਦੇ ਆ ਸਾਰੇ, ਉਹ ਦੇਖੋ ਸਾਗ ਦੇ ਵਿੱਚ ਵੀ ਆਉਂਦੇ ਆ। ਤਾਂ ਹੀ ਦੇਖੋ ਜਿਹੜਾ ਸਾਗ ਆ ਬਹੁਤ ਜ਼ਿਆਦਾ ਉਹ ਟੇਸਟੀ ਬਣਦਾ ਅਤੇ ਉਹਦੀ ਖੁਸ਼ਬੂ ਵੀ ਬਹੁਤ ਜ਼ਿਆਦਾ ਵਧੀਆ ਹੁੰਦੀ ਆ, ਜਿਹੜਾ ਆਪਾਂ ਕੁੱਜੇ ਦੇ ਵਿੱਚ ਬਣਾਉਂਦੇ ਆ। ਇਸ ਕਰਕੇ ਜਦੋਂ ਵੀ ਸਾਗ ਬਣਾਓ, ਚਾਹੇ ਥੋੜ੍ਹਾ ਬਣਾਓ ਸਾਗ, ਉਹਨੂੰ ਹਮੇਸ਼ਾ ਕੁੱਜੇ ਦੇ ਵਿੱਚ ਹੀ ਬਣਾਓ, ਕਿਉਂਕਿ ਆਪਾਂ ਨੂੰ ਦੇਖੋ ਜਦੋਂ ਵੀ ਆਪਾਂ ਭੋਜਨ ਬਣਾਉਂਦੇ ਆਂਗੇ, ਆਪਾਂ ਨੂੰ ਐਂ ਹੁੰਦਾ ਵੀ ਭੋਜਨ ਆਪਾਂ ਟੇਸਟੀ ਬਣੇ, ਸਵਾਦ ਬਣੇ, ਤਾਂ ਹੀ ਦੇਖੋ ਜਿਹੜਾ ਖਾਣ ਦਾ ਸਵਾਦ ਆਉਂਦਾ ਗਾ। ਇਸ ਕਰਕੇ ਜਦੋਂ ਵੀ ਤੁਸੀਂ ਸਾਗ ਬਣਾਉਣਾ, ਹਮੇਸ਼ਾ ਕੁੱਜੇ ਦੇ ਵਿੱਚ ਹੀ ਬਣਾਓ, ਪਤੀਲੀਆਂ ਪਤੀਲੇ ਨੂੰ ਛੱਡ ਕੇ ਕੁੱਜੇ ਦਾ ਇਸਤੇਮਾਲ ਕਰੋ।